ਜਾਰ ਦੋਸਤੀ ਹੈ ਜਿੰਨਾਂ ਲਈ ਸਾਡੇ ਛੋਟੇ ਮੁੰਡੇ ਨਾਲ ਹਾਂਜੀ ਇਹ ਆਉਣ ਜਾਣ ਇਦਾਂ ਕਰਦਾ ਰਿਹਾ ਸਾਨੂੰ ਇਹ ਨਹੀਂ ਪਤਾ ਪਏ ਸਾਡੇ ਜੇ ਕੀ ਕੰਮ ਕਰਨ ਦਿਆ ਸੀ ਕਿ ਸਾਡੇ ਪਿੰਡ ਦੀ ਹੀ ਨੌ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ ਘੜਕਰ ਕੋਈ ਨਹੀਂ ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ ਇਹਨਾਂ ਨੇ ਫਾਇਦਾ ਹਟਾਇਆ ਘਰ ਦਾ ਹਮਲਾ ਕੀਤਾ ਸਾਡੇ ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ 판 ਤੋੜ ਕੀਤੀ ਆ ਆ ਦੇਖੋ ਦੋਸਤ ਨੇ ਆਪਣੇ ਦੋਸਤ ਨੂੰ ਸ਼ਰਮਸਾਰ ਕੀਤਾ ਵਿਦੇਸ਼ 'ਚ ਰਹਿੰਦੇ ਹੋਏ ਆਪਣੇ ਦੋਸਤ ਦੀ ਪਤਨੀ ਨਾਲ ਭੱਜ ਗਿਆ ਪੁਲਿਸ ਨੂੰ ਸ਼ਿਕਾਇਤ ਕਰਨ ਤੇ ਦੋਸਤ ਦੇ ਘਰ ਭੰਨ ਤੋੜ ਕਰਨ ਲਈ ਭੇਜੇ ਗੁੰਡੇ ਮਾਪਿਆਂ ਨੂੰ ਜਾਨੋਂ ਮਾਰਨ ਦੀਆਂ ਦਿੱਤੀਆਂ ਧਮਕੀਆਂ ਇਹ ਮਾਮਲਾ ਗੁਰਦਾਸਪੁਰ ਦੇ ਪਿੰਡ ਰਾਮਨਗਰ ਤੋਂ ਸਾਹਮਣੇ ਆਇਆ ਜਿੱਥੇ ਵਿਦੇਸ਼ ਰਹਿੰਦੇ ਦੋਸਤ ਦੀ ਪਤਨੀ ਨੂੰ ਉਸਦਾ ਹੀ ਦੋਸਤ ਵਰਗਲਾ ਲੈ ਗਿਆ ਅਤੇ ਜਦੋਂ ਪਰਿਵਾਰਿਕ ਮੈਂਬਰਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤਾਂ ਦੋਸਤ ਦੀ ਪਤਨੀ ਨਾਲ ਭੰਗੌੜੇ ਹੋਏ ਕਥਿਤ ਦੋਸ਼ੀ ਨੇ ਹੋਰ ਲੜਕੀਆਂ ਦੀ ਮਦਦ ਨਾਲ ਆਪਣੇ ਦੋਸਤ ਹੈਪੀ ਦੇ ਘਰ ਤੇ ਹਮਲਾ ਕਰ ਦਿੱਤਾ ਜੀ ਹਾਂ ਘਰ ਦੀ 판 ਤੋੜ ਕਰ ਦਿੱਤੀ ਅਤੇ ਕਿਸੇ ਵੀ ਇਸ ਬਾਰੇ ਜਾਣਕਾਰੀ ਦੇਣ ਤੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ ਪੀੜਤਾ ਦੇ ਦੋਸਤ ਦੇ ਪਰਿਵਾਰਿਕ ਮੈਂਬਰਾਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਜਾਣਕਾਰੀ ਦਿੰਦਿਆਂ ਹੋਏ ਵਿਦੇਸ਼ ਚ ਰਹਿੰਦੇ ਨੌਜਵਾਨ ਹੈਪੀ ਦੀ ਪਰਚਾਈ ਅਤੇ ਮਹਾਰਾਜਕੌਰ ਦਾ ਕੀ ਕਹਿਣਾ ਆਓ ਸੁਣਦੇ ਹਾਂ ਉਹਨਾਂ ਤੋਂ ਇਹ ਹੈ ਕੀ ਆ 4:00 5:00 ਵਜੇ ਦੀ ਗੱਲ ਜਿਸਨੂੰ ਕੱਢ ਕੇ ਖੜਿਆ ਹੈ ਤੇ ਦਵਾਈ ਲੈਣਗੇ ਇਹ ਮਮਮੀ ਨਾਲ ਉਹ ਇਧੜੇ ਕੋਈ ਨਹੀਂ ਏ ਸ੍ਰੀ ਕਮਲਲਾਹ ਇਧੜਾ ਦਾ ਹਾਂਜੀ ਯਾਰ ਦੋਸਤੀ ਹੈ ਜਿਹਨਾਂ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ ਹਾਂਜੀ ਇਹ ਆਉਣ ਜਾਣ ਇਦਾਂ ਕਰਦਾ ਰਿਹਾ ਸਾਨੂੰ ਇਹ ਨਹੀਂ ਪਤਾ ਪਏ ਸਾਡੇ ਚ ਕੀ ਕੰਮ ਕਰਨ ਦਿਆ ਸੀ ਜਾਰੀ ਗੂਟੀ ਨੇ ਜਾਰੀ ਪਾਰੀ ਹੀ ਨੇ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ ਤੇ ਬਾਅਦ ਚ ਅਹੀ ਘਰ ਹਾਂ ਤੁਹਾਡੇ ਬੱਚੇ ਸਾਡੇ ਘਰ ਕੋਈ ਨਹੀਂ ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ ਇਹਨਾਂ ਨੇ ਫਾਇਦਾ ਹਟਾਇਆ ਘਰ ਦਾ ਹਮਲਾ ਕੀਤਾ ਸਾਡੇ ਅਸੀਂ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਵੀ ਸਾਡੇ ਦੇ ਕੋਈ ਹਮਲਾ ਸਾਡੇ ਬੱਚਾ ਨੂੰ ਮਾਰ ਚ ਨੀਗੀ ਜੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ ਤੇ ਜਦੋਂ ਚਲ ਗਿਆ ਤਾਂ ਅਸੀਂ ਫੜਫੜ ਉਹ ਦਬੂਆ ਖੋਲ ਕੇ ਵੇਖਿਆ ਉਹ ਦੋ ਭੱਜ ਗਏ ਹੀ ਤੇ ਮੋਟਰਸਾਈਕਲ ਆ ਕਾ ਮੁੰਡਾ ਲੱਭਾ ਨਹੀਂ ਪਾ ਕਿੱਧਰ ਗੈਪ ਹੋ ਗਿਆ ਹੀ ਤਾਂ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ ਉਹਦਾ ਸੋਹਰਾ ਵੀ ਨਾਲ ਆਇਆ ਉਹਦਾ ਚਾਚਾ ਵੀ ਨਾਲ ਆਇਆ ਕਿੰਨੇ ਜਣੇ ਸੀ ਨਾਲ ਦੋ ਤਿੰਨ ਤਿੰਨ ਬੰਦੇ ਸੀ ਤੇ ਇੱਕ ਚੌਥੀ ਉਹਦੀ ਜਨਾਨੀ ਸਹਣੀ ਜਿਹਨੇ ਜਨਾਨੀ ਕੱਢ ਕੱਢ ਨਾਉ ਖੜੀ ਆ ਕਿੰਨੇ ਵਜੇ ਸਮਾਂ ਇਹ ਹੈਗਾ ਹੀ 5:30 ਵਜੇ ਦਾ ਸਮਾਂ ਆ ਕੁੜੀ ਨਾਲ ਆਈ ਹਾਂਜੀ ਉਹ ਨਾਲ ਆਈ ਹਾਂਜੀ ਸਹਣੀ ਦੀ ਘਰ ਦੀ ਨਾਲ ਆਈ ਹ ਅੱਛਾ ਸਾਡੀ ਨਾਉ ਨਹੀਂ ਸਾਡੀ ਨਾਉ ਤਾਂ ਤੇ ਪਤਾ ਨਹੀਂ ਕੋਈ ਤੇਨਾਰ ਤੋਂ ਔੜਪਾਂ ਹੜੀ ਕਰਦੀ ਕੀਤੀ ਹੈ ਸਾਡੀ ਬੇਟੀ ਵੀ ਰਹੀ ਗਈ ਬੱਚੇ ਸਾਡੇ ਘਰ ਕੋਈ ਨਹੀਂ ਘਰ ਵਾਲੇ ਸਾਡੇ ਕੰਮ ਕੰਮਾਂ ਤੇ ਵੀ ਨੇ ਏਦਾਂ ਭੱਜ ਦੌੜ ਕਰਦੇ ਥੰਮੀਆਂ ਲਾਈ ਜਾਂਦੇ ਸ਼ਨੀ ਪਤਾ ਟਾੜੇ ਤੇ ਮੈਂਦੇ ਬੰਦੇ ਲੈ ਆਉਣ ਲੈ ਆ ਕੇ ਕਰਦੇ ਨੇ ਜੋਂ ਕਰਦਾ ਸਾਡੀ ਬੋਟੀ ਤੇ ਤਮਕੀ ਲਾਈ ਨੇ ਸਾਰੇ ਤੇ ਲਾਈ ਆ 9 ਖੜੀਕੇ 15 ਤਰੀਕ ਦੀ ਖੜੀ ਹੈ ਅਜੇ ਨਹੀਂ ਆਈ ਅਜੇ ਤੱਕ ਨਹੀਂ ਆਈ ਕਿ ਪੁਲਿਸ ਨੂੰ ਲੜਨ ਕੀਤੀ ਹੈ ਹਾਂਜੀ ਇਹੀ ਕੀਤੀ ਹੈ ਤੁਹਾਨੂੰ ਵੀ ਤਾਂ ਪਤਾ ਲੱਗ ਗਿਆ ਕਿ ਭੱਜ ਕੇ ਚਲ ਗਈ ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੋ ਦੇ ਪੇਕੇ ਹੀ ਦੁੱਧ ਲੈਣ ਗਏ ਨੰਬਰ ਜਾਗੋ ਵਾਲ ਗਈ ਹੀ ਕਹਿੰਦੀ ਮम्मा ਮੈਂ ਦੁੱਧ ਲੈ ਆਵਾਂ ਤੋ ਉਥੇ ਕਦੇ ਮਗਰ ਮਗਰ ਮੋਟਰਸਾਈਕਲ ਲਾ ਸੱਡੇ ਆ ਕਦੇ ਦੀ ਸੂ ਲੈੰਦਾ ਰਿਹਾ ਪੀ ਉਥੇ ਗਈ ਆ ਉਥੋਂ ਇਹਨੇ ਮੂੰਹ ਮਸਰ ਬੰਨੇ ਆ ਤੋ ਲੈ ਕੇ ਉਥੇ ਕਰਨ ਉਹ ਕਰ ਦਿੱਤੀ ਇਹਨੂੰ ਉਹ ਕੰਮ ਚੜ ਡਬੇ ਚ ਦਾ ਲੋਕਲ ਕੰਮ ਉਥੇ ਕਰਦਾ ਹੈ ਹਾਂਜੀ ਕਰ ਵਾਲ ਇੱਥੇ ਹੀ ਸਾਡੀ ਨੋ ਹੀ ਉਹ ਓ ਇਦਾਂ ਹੀ ਲੱਗਾ ਸੀ ਕਿ ਕਚਾਰੀਆਂ ਕੇ ਚਰਚ ਲੱਗਾ ਸੀ ਤਿੰਨ ਗੁੱਡੀਆਂ ਸੀ ਤੇਰੀਆਂ ਵੀ ਦੋ ਬੱਚੇ ਇਹਦੇ ਦੋ ਬੱਚੇ ਹਾਂਜੀ ਉਹ ਵੀ ਵਿਆਹ ਹੀ ਦਿੱਤੇ ਦੋ ਬੱਚੇ ਦੇ ਕੁੜੀ ਮੁੰਡਾ ਸੀ ਇਹ ਨਹੀਂ ਚੱਲਦਾ ਜੇ ਥੋੜਾ ਘਾਨੋਂ ਤੇ ਨਿਕਲਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਹੈ ਤੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ ਚਲੋ ਇਹ ਜੀ ਕੋਈ ਗੱਲ ਨਹੀਂ ਆ। ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨਾ ਸਾਡੀ ਇਦਾਂ ਦੀ ਨਹੀਂ। ਇਹ ਤੱਕੇ ਲੈ ਗਿਆ। ਇਹ ਤੱਕੇ ਨਾ ਖੀਤਾ ਤੇ ਸਾਰੇ ਤੱਕੇ ਨਾ ਇਹ ਕੰਮ ਹੋਏ ਆ। ਮੇਰਾ ਨਾਮ ਦਲਜੀਤ ਕੋਹਰ ਆ ਪਿੰਡ ਆਮਨਗਰ ਤੋਂ ਮੈਂ ਸਰਪੰਚ ਆ। ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੋਂ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ। ਉੱਥੇ ਦੁਬਾਰਾ ਇਹ ਕੰਮ ਨਹੀਂ ਹੋਣਾ। ਹੁਣ ਹੋਣਾ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸ਼ਕਤੀ ਨਾਲ ਹੋਏਗੀ। ਯਾਰ ਦੋਸਤੀ ਇਹਨਾਂ ਨੇ ਗੰਦ ਬੜਾ ਪਾਇਆ ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ 판 ਤੋੜ ਕੀਤੀ ਆ ਤੇ ਉੱਥੋਂ ਮਤਲਬ ਕੀ ਧਮਕੀਆਂ ਵੀ ਕਹਿੰਦੇ ਲਾਉਂਦੇ ਆ ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜੇਗਾ ਰਿਕਾਰਡਿੰਗ ਤੋਂ ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਜੋ ਬੰਦੀ ਕਾਨੂੰਨੀ ਕਾਰ ਆਈ ਪੁਲਿਸ ਆ ਰਹੀ ਹੈ ਪਰਚਾ ਹੋਏਗਾ ਹਾਂਜੀ ਕਰਦਾ ਹੈ ਮੰਗ ਇਹ ਹੋਈ ਆ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ ਦੁਬਾਰਾ ਕੋਈ ਨਾਕੇ ਨੂੰ ਪੱਜ ਖੜੇਗਾ ਨਾਕੇ ਦੀ ਕੁੜੀ ਜਾਊਗੀ ਨਾਕੇ ਦੀ ਨਾ ਹੋ ਜਾਏਗੀ